ਇੱਧਰ ਵੀ ਉਧਰ ਵੀ ਰਾਜੇ।
ਹੁਣ ਸ਼ੇਅਰ ਕਰ ਦਈਏ ਸਾਰੇ ਪਾਸੇ।
ਧਿਆਨ ਨਾਲ ਰਾਜੇ।
ਭਰਾਵਾ ਕੀ ਹੋਇਆ ਤੈਨੂੰ, ਝਟਕਾ ਝਟਕਾ ਲਾਈਏ।
ਉਹ ਵੀਰੇ ਮਸ਼ੀਨਾਂ ਹੀ ਖੜੀਆਂ ਨਵੇਂ ਬੰਨ ਤੇ ਪਾਣੀ। ਹੋਰ ਤੁਸੀਂ ਹੁਣ ਕੀ ਖੜਾ ਭਾਲਦੇ ਆ?
ਬੰਨ ਦੇ ਉੱਪਰ ਪਾਣੀ ਆ ਗਿਆ ਜੀ ਪੂਰਾ ਪੂਰਾ, ਤੁਸੀਂ ਦੇਖ ਸਕਦੇ ਹੋ ਬੰਨ ਦੇ ਨਾਲ ਪਾਣੀ ਲੱਗਾ ਹੋਇਆ। ਤੁਹਾਨੂੰ ਪੂਰੀ ਅਪਡੇਟ ਦਿਖਾ ਰਹੇ ਹਾਂ। ਨਾਲ ਲੱਗ ਗਿਆ ਨਾ ਪਾਣੀ ਪੂਰਾ, ਘਟ ਗਿਆ ਨਾ ਪਾਣੀ। ਚੱਲੀਏ ਅੱਗੇ ਮਾੜਾ ਦੇਖੀਏ। ਆਹ ਦੇਖੋ ਜੀ, ਪਾਣੀ ਚੱਲ ਰਿਹਾ ਨਾਲ ਪੂਰਾ। ਆਹ ਸਾਰੀ ਸਿੱਲੀ ਹੋ ਚੁੱਕੀ ਹੈ ਜ਼ਮੀਨ ਹੈ ਜਿਹੜੀ, ਕੱਚੀ ਹੋ ਚੁੱਕੀ ਹੈ ਪੂਰੀ। ਆਹ ਦੇਖੋ, ਆਹ ਵੀ ਦੇਖੋ ਪੂਰਾ। ਇੱਥੋਂ ਤੇ ਉਹ ਉਹ ਹੋ ਗਿਆ ਨਾ, ਖੁਰ ਗਿਆ ਨਾ ਜੀ ਸਾਰਾ।
ਇੱਥੇ ਸੀਗਾ ਯਾਰ, ਜਦੋਂ ਦੁਪਹਿਰੇ ਹੈ ਨਾ ਅਸੀਂ, ਇੱਥੇ ਸਾਰਾ ਸਾਰਾ ਬੰਨ ਸੀਗਾ, ਸਾਰਾ ਖੁਰ ਗਿਆ ਸੀ।
ਹਾਂ, ਅੱਛਾ। ਆਹ ਤੇ ਯਾਰ ਬਚੇ ਕੁਛ ਨਹੀਂ ਉਹਨਾਂ ਨੂੰ,
ਇੱਥੋਂ ਦਾ ਉਹ ਉੱਥੇ ਤੱਕ ਸੀ ਇਹ।
ਢਿੱਗ ਡਿੱਗਦੇ ਪਏ ਨਾ ਦੇਖ ਇੱਥੇ।
ਹਾਂ
ਸੇਫ ਹਾਲੇ ਤਾਂ ਨਾ, ਕੋਈ ਚੱਕਰ ਨਹੀਂ ਇੰਨਾ ਜ਼ਿਆਦਾ, ਪਰ ਆਹੀ ਬਚਿਆ ਥੋੜਾ ਜਿਹਾ।
ਆਹੋ ਠੀਕ ਹੈ।
ਪੈ ਗਿਆ ਪਾਣੀ,
ਪਾਣੀ ਪੈ ਗਿਆ, ਉਹ ਪਾਰ ਲੱਗ ਗਿਆ
ਲੱਗ ਗਿਆ ਪਾਣੀ ਪਾਰ।
ਪਾਣੀ ਆਪਣੇ ਉਹੀ ਜਿਹੜਾ ਬਣਾਇਆ।
ਲਓ ਜੀ, ਕਹਿੰਦੇ ਪਾਣੀ ਪਾਰ ਹੋ ਗਿਆ ਇੱਥੋਂ, ਟੁੱਟ ਗਿਆ ਬੰਨ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਲਾਈਵ ਆ, ਲਾਈਵ ਆ।
ਹੋ ਗਿਆ ਬਾਈ ਬੰਨ ਅੱਗੇ ਪਾਉਣਾ, ਪੈਣ ਲੱਗ ਗਿਆ ਥੱਲੇ।
ਹਾਂ ਵੀਰੇ, ਉਹ ਪਾਣੀ ਪੈਣ ਲੱਗ ਗਿਆ ਉਧਰ, ਚੱਲ ਗਿਆ ਪਾਣੀ, ਉਹ ਲੱਗ ਗਿਆ ਨਾਲ ਪਰੇ, ਉਹ ਜਿੱਥੇ ਲੱਟਾਂ
ਉਹ ਮਸ਼ੀਨਾਂ ਖੜੀਆਂ ਭਾਈ ਉੱਧਰ,
ਉੱਥੇ ਲੱਗ ਗਿਆ ਪਾਣੀ।
ਲਓ ਜੀ, ਬੰਨ ਟੁੱਟ ਚੁੱਕਾ ਹੈ ਇੱਥੋਂ
ਉੱਧਰ ਆ ਜਾਓ।
ਤੇ ਆਹ ਕੱਚਾ ਪੈ ਚੁੱਕਾ ਸਾਰਾ ਇੱਥੋਂ,
ਕਦੇ ਡਿੱਗ ਸਕਦਾ ਇਹ।
ਇਹ ਕਦੇ ਵੀ ਜਾ ਸਕਦਾ ਇੱਥੋਂ। ਆਹ ਢਿੱਗ ਡਿੱਗੇ ਹੋਏ ਆ ਦੇਖੋ ਜੀ, ਆਹ ਦੇਖੋ ਜੀ, ਆਹ ਥੱਲੋਂ ਤੇ ਹੈ ਹੀ ਨਹੀਂ ਯਾਰ ਇਹਦੇ ਬਾਈ, ਇਹਦੇ ਉੱਪਰ ਨਾ ਆਇਓ,
ਹਾਂ ਇਹ ਡਿੱਗ ਸਕਦੀ ਹੈ, ਤਾਂ ਪਿੱਛੇ ਰਹੋ।
ਇਹਦੇ ਥੱਲੇ ਹੈ ਹੀ ਨਹੀਂ ਕੁਛ ਵੀ। ਆ ਦੇਖੋ,
ਰਹਿਣੇ ਦੋ ਭਾਜੀ, ਮੈਂ ਕਹਿੰਦਾ ਕੀ ਗੱਲ
ਆਹ ਦੇਖੋ ਨਾ, ਆਹ ਪੂਰਾ ਢਿੱਗ ਦੇ ਢਿੱਗ ਡਿੱਗਦੇ ਆ, ਬਸ ਆਹੀ ਬੰਨ ਬਚਿਆ ਥੋੜਾ ਜਿਹਾ।
ਅੱਗੇ ਚੱਲ ਗਿਆ ਪਾਣੀ ਨਾ।
ਤੇ ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਆ ਯਾਰ ਇਹ।
ਇਹ ਆਪਾਂ ਸਸਰਾਲੀ ਕਲਾਂ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਇਸ ਟਾਈਮ ਦਾ, ਜੋ ਵੀ ਤੁਸੀਂ ਦੇਖ ਰਹੇ ਹੋ। ਤੇ ਆਹ ਢਿੱਗ ਥੋੜੀ ਜਿਹੀ ਬਚੀ ਆ ਤੇ ਉਧਰੋਂ ਕਹਿੰਦੇ ਪਾਣੀ ਵੀ ਥੱਲੇ ਹੋ ਚੁੱਕਾ ਆ। ਤੇ ਆਪਾਂ ਥੱਲੇ ਦੇਖ ਕੇ ਆਉਂਦੇ ਹੁਣ ਥੱਲੇ ਦਾ ਵੀ। ਚਲੀ ਜੀ ਤੂੰ ਚਲੀ ਮਾੜਾ ਜਿਹਾ।
ਪੱਕਾ ਪੱਕਾ।
ਬਾਈ ਪਾਣੀ ਕਹਿੰਦੇ ਵੀ ਢਾਲ ਆ ਗਿਆ ਉੱਥੋਂ, ਪਾਣੀ ਆ ਗਿਆ ਥੱਲੇ। ਤੇ ਸਾਰੇ ਜਾਣੇ ਉਹ ਰਿਚ ਸਾਹਮਣੇ, ਤੇ ਸਾਰੇ ਜਾਣੇ ਮੇਰੇ ਵੀਰ ਆਪਣੇ ਆਪਣੇ ਅੱਗੇ ਸ਼ੇਅਰ ਕਰ ਦਿਓ ਵੀਡੀਓ। ਤੇ ਪਾਣੀ ਨੀਚੇ ਆ ਚੁੱਕਿਆ ਹੈ ਤੇ ਨੈਟਵਰਕ ਨਹੀਂ ਆ ਰਿਹਾ ਜੀਤੂ,
ਹੈ
ਨੈਟਵਰਕ ਨਹੀਂ ਆ ਰਿਹਾ।
ਉਹ ਮੈਂ ਬੰਨ ਤੀਆਂ, ਕੁਛ ਨਹੀਂ ਟੁੱਟਾ, ਭਾਵੇਂ ਵੀਡੀਓ ਕਾਲ ਕਰ ਲੈ।
ਓਏ ਕੌਣ ਹੈ ਇਹ?
ਗੋਪੀ
ਓਏ ਮਾਮਾ, ਅੱਗੇ ਪਾਣੀ ਆ ਗਿਆ ਵਿੱਚ ਉਹਦੇ।
ਚੁੱਪ ਯਾਰ, ਇਹਨੇ ਪਿੰਡ
ਆਹ ਦੇਖਣਾ ਇੱਥੋਂ ਆਪਾਂ ਦੇਖਦੇ ਹਾਂ, ਰੁਕ ਜਾ।
ਜੇ ਤੋਂ ਪਾਣੀ ਪੈ ਗਿਆ ਨੀਚੇ, ਪਾਣੀ ਤੇ ਪੈ ਗਿਆ।
ਆਹ ਪਾਣੀ ਪੈ ਗਿਆ ਜੀ। ਠੀਕ ਆ, ਠੀਕ ਆ ਬਾਈ, ਠੀਕ ਆ, ਓਕੇ ਓਕੇ ਓਕੇ। ਇਧਰੋਂ ਆਹ ਦੇਖੋ ਜੀ, ਇਧਰੋਂ ਪਾਣੀ ਦਾ ਪਾੜ ਪੈ ਗਿਆ। ਆਹ ਦੇਖੋ ਜੀ, ਪਾੜ ਪੈ ਗਿਆ ਉੱਥੋਂ ਸਾਹਮਣੇ। ਆਹ ਦਰਿਆ ਸਾਰਾ, ਆਹ ਪਾੜ ਪੈ ਗਿਆ ਅੰਦਰ ਨੂੰ ਤੇ ਪਾਣੀ ਸਾਰਾ ਇੱਧਰ ਦੇਖੋ ਜਾ ਰਿਹਾ।
ਉਹ ਬੰਨ ਇੱਕ ਲਗ ਲਾਤਾ ਮੁਰੇ, ਬੰਨ ਲਾਤਾ,
ਤੇ ਇੱਕ ਬੰਨ ਹੋਰ ਆ ਸੇਫਟੀ ਵਾਸਤੇ, ਪਰ ਪਾੜ ਪੈ ਗਿਆ ਜੀ।
ਲੱਗ ਗਿਆ ਉਹ ਪੱਕਾ ਬੰਨ
ਆਹ ਦੇਖੋ, ਆਹ ਪਾੜ ਪੈ ਚੁੱਕਾ ਇੱਥੋਂ। ਆਹ ਦਰਿਆ ਸਾਰਾ ਨਾਲ ਦੇਖ ਲਓ, ਆਹ ਦਰਿਆ ਸਾਰਾ ਨਾਲ। ਤੇ ਆਹ ਹੈਗਾ ਮੇਨ ਬੰਨ ਆ ਜਿਹੜਾ, ਆਹ ਜਿਹੜਾ ਹੈਗਾ ਮੇਨ ਬੰਨ ਆ ਜਿਹੜਾ, ਤੇ ਆਹ ਪਾੜ ਪੈ ਚੁੱਕਾ ਥੋੜਾ ਜਿਹਾ ਇੱਥੋਂ ਤੇ ਪਾਣੀ ਇੱਧਰ ਆ ਗਿਆ। ਇੱਕ ਆਪਣਾ ਨਵਾਂ ਬੰਨ ਇੱਧਰ ਬਣਾ ਚੁੱਕੇ ਨੇ, ਬਟ ਦੇਖੋ ਹੁਣ ਕਿੰਨਾ ਚਿਰ ਇਹ ਕਰਦਾ, ਪਰ ਥੋੜਾ ਜਿਹਾ
ਤੁਰ ਪਿਆ ਪਾਣੀ ਇੱਧਰ।
ਤੁਰ ਪਿਆ ਪਾਣੀ ਇੱਧਰ ਨੂੰ ਦੇਖੋ।
ਹਾਂ ਰਮਨੇ,
ਆਪਣੇ ਹਿਸਾਬ ਨਾਲ
ਹੈਲੋ।
ਇੱਥੇ ਆ ਗਿਆ।
ਬਸ ਮੇਰਾ ਵੀਰ ਸਾਰੇ ਜਾਣੇ ਅਰਦਾਸ ਕਰੋ, ਵਾਹਿਗੁਰੂ ਵਾਹਿਗੁਰੂ ਕਰੋ। ਤੇ ਪਾਣੀ ਆ ਚੁੱਕਾ ਦੇਖੋ ਇੱਧਰੋਂ, ਆ ਪਾੜ ਪੈ ਚੁੱਕਾ ਥੋੜਾ ਥੋੜਾ।
ਭਾਈ ਉੱਥੇ ਮਾਰਿਓ, ਇੱਥੋਂ ਪਿਆ ਨਾ ਪੜ ਹਨਾ, ਆਊਗਾ ਪਾਣੀ ਹਨਾ ਪੂਰਾ।
ਆ ਇੱਥੋਂ ਪੈ ਗਿਆ ਵੀਰੇ, ਪਾੜ ਪੈ ਗਿਆ ਦੇਖੋ। ਹਾਂ ਦੇਖੋ, ਪਾਣੀ ਬਾ ਪੈ ਗਿਆ ਪਾੜ।
ਇੱਥੋਂ ਪਾੜ ਪਿਆ ਨਾ,
ਇਹ ਹੌਲੀ ਹੌਲੀ ਬਸ ਵੀਰੇ ਆਪਣਾ ਨਾ ਖੁੱਲੀ ਜਾਣਾ ਇਹ।
ਖੁੱਲੀ ਜਾਣਾ ਹੁਣ।
ਤੇ ਆਹ ਪਾੜ ਪੈ ਚੁੱਕਾ ਇੱਥੋਂ, ਤੁਸੀਂ ਦੇਖ ਸਕਦੇ ਹੋ ਸਾਰਾ ਆਪਣਾ ਲਾਈਵ ਆ, ਤੁਹਾਨੂੰ ਲਾਈਵ ਦਿਖਾ ਰਹੇ ਰਾਤ ਦਾ ਸੀਨ ਇਹ।
ਪਾਣੀ ਇਧਰੋਂ ਜਿਹੜਾ ਟੁੱਟਿਆ ਆ। ਆਹ ਇੱਥੇ ਹੀ ਇੱਥੇ ਹੀ ਦੋਨੇ।
ਆਹ ਪਾੜ ਪੈ ਚੁੱਕਾ ਜੀ,
ਬਸ ਆ ਵੀ ਗਿਆ, ਆ ਵੀ ਗਿਆ, ਇੱਥੋਂ ਹੀ ਆ ਜਾਣਾ ਹੁਣ ਇਹਨੇ।
ਆਹ ਰਹਿ ਗਿਆ ਜੀ। ਦੇਖੋ ਬੰਨ ਟੁੱਟ ਚੁੱਕਾ ਹੈ ਜੀ। ਆਪਣੇ ਵੀਡੀਓ ਸ਼ੇਅਰ ਕਰ ਦਿਓ ਥੋੜੀ ਥੋੜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਹੈ। ਪਾੜ ਪੈ ਚੁੱਕਾ ਥੋੜਾ ਥੋੜਾ, ਦੇਖੋ ਜੀ। ਇਧਰੋਂ ਜਿਹੜਾ ਪਾਣੀ ਆ ਰਿਹਾ ਸਾਰਾ, ਇੱਧਰ ਜਿਹੜਾ ਪਾਣੀ ਆ ਰਿਹਾ ਸਾਰਾ, ਉਹ ਉਥੋਂ ਆਪਣਾ ਟੁੱਟ ਚੁੱਕਾ ਬੰਨ। ਤੇ ਅੱਗੇ ਜਿਹੜਾ ਬੰਨ ਇਹਨਾਂ ਨੇ ਆਪ ਬਣਾਇਆ ਸੀਗਾ, ਦੁਬਾਰੇ ਬੰਨ ਬਣਾਇਆ ਸੀਗਾ, ਤੇ ਉਹ ਤੁਸੀਂ ਦੇਖ ਸਕਦੇ ਹੋ।
ਆ ਬੰਨ ਦੇ ਉੱਪਰ ਹੀ ਖੜੇ ਆ ਜੀ ਆਪਾਂ। ਆ ਰਿਹਾ ਦਰਿਆ।
ਪਾਣੀ ਬਹੁਤ ਤੇਜ਼ ਆ ਰਿਹਾ ਹੈ। ਤੇ ਕਹਿੰਦੇ ਸੀ ਵੀ ਪਾਣੀ ਆਪਣਾ ਥੱਲੇ ਹੋ ਗਿਆ, ਪਰ ਥੱਲੇ ਨਹੀਂ ਹੋਇਆ ਪਾਣੀ, ਦੋ ਤਿੰਨ ਫੁੱਟ ਉੱਪਰ ਹੀ ਆ ਪਾਣੀ ਇਸ ਟਾਈਮ ਵੀ। ਤੁਸੀਂ ਦੇਖ ਸਕਦੇ ਹੋ। ਆਹ ਸੱਤ, ਆਹ ਦੇਖੋ ਜੀ, ਆਹ ਡਿੱਗਦੇ ਪਏ ਪਿੱਛੇ। ਇੱਥੋਂ ਵੀ ਹੁਣ ਜਾਣ ਵਾਲਾ ਬਾਈ, ਉਹ ਮੇਰੀ ਗੱਲ ਸੁਣੋ ਯਾਰ, ਇੱਧਰੋਂ ਵੀ ਜਾਣ ਵਾਲਾ ਕੰਮ, ਤੁਸੀਂ ਸਾਈਡ ਤੇ ਹੋ ਜਾਓ ਮਾੜਾ ਮਾੜਾ ਮੇਰਾ ਵੀਰ, ਤੁਸੀਂ ਸਾਈਡ ਤੇ ਹੋ ਜਾਓ। ਆਹ ਦੇਖੋ ਜੀ, ਇੱਧਰੋਂ ਵੀ ਇੱਧਰੋਂ ਵੀ ਆਪਣਾ ਟੁੱਟਣ ਵਾਲਾ ਹੀ ਹੈ ਜੀ। ਵਿੱਕੀ ਆ ਬਾਈ, ਆਹ ਦੇਖੋ ਜੀ, ਹੋ ਜਾਓ ਹੋ ਜਾਓ ਸਾਈਡ ਤੇ ਹੋ ਜਾਓ ਮੇਰਾ ਭਰਾ ਯਾਰ, ਸਾਰੇ ਵੀਰੇ।
ਆ ਗਿਆ, ਆ ਗਿਆ ਪਾਣੀ। ਆ ਦੇਖੋ ਇੱਧਰ ਵੀ ਆਣ ਲੱਗਾ ਭਾਜੀ, ਆਹ ਦੇਖੋ। ਆ ਗਿਆ ਇੱਧਰ ਵੀ।
ਹਾਂ ਹਾਂ ਬਸ ਆਹ ਦੇਖੋ ਯਾਰ, ਥੋੜਾ ਹੀ ਰਹਿ ਗਿਆ ਕੰਮ ਇੱਧਰ ਵੀ। ਮੇਰਾ ਵੀਰ ਹੋ ਜਾਓ ਸਾਈਡ ਤੇ ਸਾਰੇ ਜਾਣੇ ਯਾਰ, ਵੀਰੇ ਹੋ ਜਾਓ ਸਾਈਡ। ਇੱਧਰ ਆ ਜਾਓ ਸਾਰੇ ਜਾਣੇ, ਇੱਧਰ ਆ ਜਾਓ। ਆਹ ਦੇਖ ਆ ਰਿਹਾ ਜਿੱਤੂ, ਆਹ ਦੇਖ ਨਾ, ਇੱਧਰ ਦੇਖ, ਇੱਧਰ ਹੋ ਜਾ, ਇੱਧਰ ਹੋ ਜਾ। ਆਹ ਚੈੱਕ ਕਰ, ਆਹ ਚੈੱਕ ਕਰੋ, ਆਹ ਦੇਖ, ਆਹ ਦੇਖ, ਆਹ ਬਸ ਆਹ ਹੀ ਰਹਿ ਗਿਆ ਥੋੜਾ ਜਿਹਾ, ਪੈ ਗਿਆ ਨਾ ਪਾੜ ਬਾਈ।
ਪੈ ਗਿਆ ਪਾਣੀ ਆਇਆ।
ਦੋ ਪਾੜ ਪੈ ਚੁੱਕੇ, ਇੱਕ ਉਹ ਪਾੜ ਪੈ ਗਿਆ, ਇੱਕ ਆਹ ਪਾੜ ਪੈ ਗਿਆ। ਆਹ ਦੇਖੋ ਜੀ, ਆਹ ਚੈੱਕ ਕਰੋ, ਬਸ ਆਹ ਹੀ ਰਹਿ ਗਈ ਹੈ, ਥੋੜੀ ਜਿਹੀ ਕਾਈ ਰਹਿ ਗਈ ਆ ਬਾਈ। ਹੋ ਜਾ ਮਾੜਾ ਮਾੜਾ ਸਾਈਡ ਤੇ ਯਾਰ। ਆਹ ਚੈੱਕ ਕਰੋ, ਆਹ ਦੇਖੋ ਜੀ, ਬਸ ਆਹ ਹੀ ਰਹਿ ਗਿਆ ਥੋੜਾ ਜਿਹਾ ਇੱਥੋਂ ਵੀ, ਤੇ ਇੱਕ ਪਾੜ ਆਪਣਾ ਉਸ ਪੈ ਚੁੱਕਾ। ਤੇ ਪਾਣੀ ਦੇਖ ਲਓ ਕਿੰਨਾ ਤੇਜ਼ ਆ ਬਾਈ, ਖਤਰਾ ਪੂਰਾ। ਦੇਖੋ ਜੀ, ਇੱਥੋਂ ਵੀ ਜਾ ਰਿਹਾ ਪਾਣੀ ਹੌਲੀ ਹੌਲੀ ਨਾਲ ਨਾਲੋਂ। ਆਹ ਦੇਖੋ, ਆਹ ਸਾਰਾ ਖੁਰ ਰਿਹਾ ਇੱਥੋਂ ਹੀ ਨਾਲ ਨਾਲੋਂ, ਖਤਰਾ ਪੂਰਾ ਇਸ ਟਾਈਮ ਬਾਈ। ਤੇ ਉਧਰੋਂ ਤੇ ਪਾਣੀ ਆਪਣਾ ਹੁਣ ਤੇਜ਼ ਹੋ ਗਿਆ ਥੋੜਾ ਥੋੜਾ, ਦੇਖੋ। ਆ ਬਾਈ ਹੁਣੀ ਆਏ ਸਾਰੇ ਜਾਣੇ
ਪੂਰਾ ਭਾਜੀ ਆ ਗਿਆ ਮੀਂਹ।
ਦੇਖਣ ਆਏ ਆ ਬਾਈ ਹੁਣੀ ਸਾਰੇ।
ਹਾਂਜੀ ਭਾਜੀ, ਭਾਜੀ ਕਿੰਨਾ ਕੁ ਪਾਣੀ ਆ?
ਬਾਈ ਪਾੜ ਦੋ ਥਾਂ ਤੋਂ ਪੈ ਗਿਆ ਆ, ਇੱਕ ਥਾਂ ਤੋਂ ਉੱਥੇ ਪੈ ਗਿਆ ਬਾਈ, ਤੇ ਇੱਕ ਆਪਣਾ ਬਸ ਇੱਥੋਂ ਪੈਣ ਵਾਲਾ ਹੀ ਆ ਬਾਈ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ।
ਆ ਦੇਖੋ ਪਾਣੀ, ਦੋ ਥਾਵਾਂ ਤੇ ਪਾੜ ਪੈ ਗਿਆ ਬਾਈ ਇਹ।
ਹਾਂਜੀ ਹਾਂਜੀ ਭਾਜੀ, ਮਤਲਬ ਹਾਂਜੀ ਹਾਂਜੀ ਭਾਜੀ, ਹੁਣ ਕੀ ਕਹਿਣਾ ਚਾਹੋਗੇ ਭਾਜੀ ਤੁਸੀਂ?
ਬਸ ਭਾਈ ਸੇਫਟੀ ਕਰ ਸਕਦੇ ਆ ਜਿੰਨੀ ਹੋ ਸਕਦੀ ਹੈ ਕਰ ਲਓ, ਤੇ ਆਪਣਾ ਸਮਾਨ ਸਮੂਨ ਰੱਖ ਲਓ ਜਿੰਨਾ ਵੀ ਨਾ ਰੱਖ ਸਕਦੇ ਹੋ ਤੁਸੀਂ, ਕਿਉਂਕਿ ਆਹ ਬੰਨ ਤਾਂ ਹੁਣ ਮੈਨੂੰ ਲੱਗਦਾ ਵੀ ਅੱਗੇ ਪਰਮਾਤਮਾ ਬਚਾ ਸਕਦਾ ਹੁਣ।
ਠੀਕ ਆ ਭਾਜੀ। ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਠੀਕ ਆ ਭਾਜੀ, ਓਕੇ।
ਤੇ ਧਿਆਨ ਰੱਖ ਲਓ ਬਾਈ ਜਿੰਨਾ ਰੱਖ ਸਕਦੇ ਹੋ ਮੇਰਾ ਭਰਾ, ਸਾਰਿਆਂ ਨੂੰ ਬੇਨਤੀ ਆ।
ਕਿਉਂਕਿ ਅਸੀਂ ਆਹੀ ਚੀਜ਼ ਦੇਖਣ ਆਏ ਸੀ ਵੀ ਅਸੀਂ ਆਖਿਆ ਯਾਰ ਦੇਖੀਏ ਜਾ ਕੇ ਯਾਰ ਹਨਾ। ਪਹਿਲਾਂ ਤਾਂ ਨਹੀਂ ਸੀਗਾ ਜਦੋਂ ਸਵੇਰੇ ਤੂੰ ਆਇਆ ਨਾ ਯਾਰ ਇੱਥੇ, ਪਰ ਸੀਗਾ ਇੱਥੇ?
ਨਹੀਂ, ਸਵੇਰੇ ਹੈ ਨਹੀਂ ਸੀ।
ਦੱਸ ਮਾੜਾ ਜਿਹਾ।
ਨਾ, ਨਹੀਂ, ਸਵੇਰੇ ਹੈ ਨਹੀਂ ਸੀ, ਹੁਣ ਹੀ ਹੋਇਆ ਜ਼ਿਆਦਾ।
ਹੁਣ ਹੀ ਆਇਆ ਨਾ ਇਹ,
ਪਾਣੀ ਸਪੀਡ ਵੀ ਹੁਣ ਜ਼ਿਆਦਾ ਵੱਧ ਗਈ ਹੈ।
ਵੱਧ ਗਈ ਹੈ ਨਾ ਇਹ।
ਹਾਂ, ਸਵੇਰੇ ਨਹੀਂ ਹੈ ਨਹੀਂ।
ਖੇਤ ਨੀਵਾਂ ਤੇ ਚਲੋ ਹੈਗਾ, ਪਰ ਪਾਣੀ ਦਾ ਬੰਨ ਤੇ ਆ ਗਿਆ ਨਾ ਯਾਰ, ਇੱਧਰੋਂ ਵੀ ਜਾਣ ਵਾਲਾ ਹੀ ਹੈ। ਬਈ ਹੌਸਲਾ ਦੇਣ ਦਾ ਹੁਣ ਕੀ ਫਾਇਦਾ, ਐਵੇਂ ਝੂਠਾ ਹੌਸਲਾ ਦੇਈ ਜਾਈਏ ਜੋ ਅੱਖਾਂ ਨਾਲ ਦੇਖ ਰਹੇ ਆਪਾਂ। ਬਾਕੀ ਵਾਹਿਗੁਰੂ ਸੁੱਖ ਰੱਖੇ, ਬਸ ਆਹ ਰਹਿ ਗਿਆ ਇੱਧਰੋਂ। ਇੱਧਰਲੇ ਪਾਸੇ ਕੋਈ ਸੇਫਟੀ ਹੈ ਜਾਂ ਨਹੀਂ ਹੈਗੀ। ਇੱਧਰੋਂ ਚੜ੍ਹ ਕੇ ਦੇਖਦੇ ਆਪਾਂ ਮਾੜਾ ਜਿਹਾ ਕੀ ਮਾਹੌਲ ਆ। ਬਸ ਆਹੀ ਰਹਿ ਗਿਆ ਯਾਰ ਜੀਤ ਸਿੰਘ, ਆ ਮਾੜੀ ਮਾੜੀ ਥਾਂ ਹੀ ਰਹਿ ਗਈ ਆ ਦੇਖ। ਓਏ ਅੱਗੇ ਨਾ ਜਾ ਜੀ ਤੂੰ, ਥੱਲੋਂ ਕੁਛ ਵੀ ਨਹੀਂ ਆ ਦੇਖਦੇ ਥੱਲੋਂ।
ਨਾ, ਨਿਕਲ ਗਈ ਆ।
ਹਾਂਜੀ ਹਾਂਜੀ ਵੀਰੇ, ਕੋਈ ਨਹੀਂ ਕੋਈ ਨਹੀਂ ਵੀਰੇ, ਕੋਈ ਕੋਈ ਚੱਕਰ ਨਹੀਂ ਬਾਈ। ਵੀਰੇ ਖੋਰ ਥੱਲੇ ਹੈਗਾ ਜੇ ਇਹ ਤੇ ਬਣਦਾ ਨਾ ਮੇਰਾ ਭਰਾ ਨੂੰ ਸਿਵ ਕਰ ਰਿਹਾ, ਬਟ ਪਾਣੀ ਬਸ ਆਹੀ ਰਹਿ ਗਿਆ ਯਾਰ, ਬੰਨ ਛੋਟਾ ਜਿਹਾ ਰਹਿ ਗਿਆ ਹੈ।
ਕੋਈ ਨਾ।
ਅੱਗੇ ਜਾ ਕੇ ਦਿਖਾਈਏ ਜਿੱਤੂ ਮਾੜਾ ਜਿਹਾ। ਸੁਣੀਏ ਯਾਰ ਲੋਕਾਂ ਦਾ ਕੀ ਲੋਕ ਕਹਿ ਰਹੇ ਆ।
ਉਦਾਂ ਟੈਨਸ਼ਨ ਵਾਲੀ ਬਾਹਲੀ ਵੱਡੀ ਗੱਲ ਨਹੀਂ ਵੈਸੇ, ਪਾਣੀ ਦੀ ਸਪੀਡ ਜ਼ਿਆਦਾ ਉਦਾਂ, ਪਰ ਲੈਵਲ ਡਾਊਨ ਆ ਪਾਣੀ ਦਾ। ਸਪੀਡ ਜ਼ਿਆਦਾ, ਲੈਵਲ ਡਾਊਨ ਆ ਖੇਤਾਂ ਨਾਲੋਂ। ਹਾਂ, ਖੇਤ ਉੱਚੇ ਕਰਕੇ ਬਚਾ, ਲੈਵਲ ਡਾਊਨ ਆ ਪਾਣੀ ਦਾ, ਖੇਤ ਉੱਚੇ ਕਰਕੇ ਬਾ ਬਚਾ।
ਆਇਆ।
ਹੈਲੋ।
ਇਹ ਪੈਰਾਂ ਪੂਰਾਂ ਦੇ ਬੀਜ ਲਿਆ ਮੈਂ ਖੜੀ।
ਪਾਣੀ ਦੀ ਹਾਈਟ ਤੇ ਡਿਪੈਂਡ ਆ ਯਾਰ, ਵੀ ਹਾਈਟ ਹੋਏਗੀ ਤਾਂ ਉੱਪਰ ਮਾਰ ਕਰਦਾ ਹੈ, ਨਹੀਂ ਤਾਂ ਇੱਥੇ ਕਿਤਾ ਇੰਨਾ ਪਾਣੀ ਹੈ ਇੰਨਾ। ਉਹ ਗੁਰੂ ਟੋਏ ਦੇ ਵਿੱਚ ਪਾਣੀ ਨੂੰ ਕੀ ਕਰਿਆ, ਇਹਦਾ ਲੈਵਲ ਟੋਏ 'ਚ ਪਾਣੀ ਆ, ਉਹ ਉਹਦੀ ਹਾਈਟ ਵੱਧ ਗਈ, ਫੇਰ ਨੁਕਸਾਨ ਹੋ ਜਾਊਗਾ।
ਟੋਏ ਦਾ ਹੋਣਾ ਹੀ ਆ ਪਾਣੀ।
ਉਹਦੀ ਹਾਈਟ ਨਹੀਂ ਵਧਣੀ ਚਾਹੀਦੀ।
ਉਹ ਜਿਹੜਾ ਹੁਣ ਦਰਖਤ, ਉਹ ਪੂਰੀ ਸਪੀਡ ਆ ਉੱਥੇ ਪਾਣੀ ਦੀ।
ਹਾਂ,
ਉੱਥੇ ਮਾਰਮੜੀ ਬੈਟਰੀ
ਤੇ ਆਪਣਾ ਦਿਨੇ ਘੱਟ ਸੀ ਪਾਣੀ ਇਹ? ਅੱਛਾ,
ਹੂੰ ਪਾਣੀ ਵੱਧ ਗਿਆ, ਸਪੀਡ ਹੋ ਗਈ ਪਾਣੀ ਦੀ।
ਰਾਤ ਨੂੰ ਫਿਰ ਪਾਣੀ ਚੱਲਣਾ ਫਿਰ ਯਾਰ, ਮੈਂ ਛੱਡ ਦਿੰਦੇ, ਕੋਈ ਦੇਖਣ ਵਾਲਾ ਤਾਂ ਹੈ ਨਹੀਂ ਕੋਈ ਪਿੱਛੇ
ਪਾਣੀ ਵੀਰੇ ਵਧੂਗਾ ਮੇਰੇ ਹਿਸਾਬ ਨਾਲ, ਵਧੂਗਾ ਪਾਣੀ।
ਹੈ।
ਪਾਣੀ ਜਿਹੜਾ ਦੋ ਢਾਈ ਵਜੇ ਵੀਰੇ ਵੱਧਦਾ ਪਾਣੀ ਨਾ, ਉਹਦੇ ਜਿੰਨੀ ਨਹੀਂ, ਦੋ ਢਾਈ ਵਜੇ ਪੂਰੀ ਫੁੱਲ ਪੈਂਦੀ ਹੈ ਪਾਣੀ ਦੀ।
ਹੂੰ ਸਵੇਰ ਦਾ ਟਾਈਮ ਆਪਣੇ।
ਰਾਤ ਨੂੰ ਰਾਤ ਨੂੰ ਦੋ ਢਾਈ ਵਜੇ।
ਰਾਤ ਨੂੰ, ਰਾਤ ਦਾ।
ਆਹ ਸਵੇਰ ਹੀ ਹੋ ਗਈ, ਤੜਕੇ ਹੋ ਗਈ।
ਹਾਂ ਹਾਂ,
ਉਹ ਦੇਖੋ ਜੀ, ਪਾੜ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਪੂਰਾ ਪਾੜ ਪੈ ਗਿਆ ਹੁਣ ਤਾਂ, ਪਾਣੀ ਸਪੀਡ ਹੋ ਗਈ ਪਾਣੀ ਦੀ। ਆਹ ਪਾਣੀ ਦੀ ਸਪੀਡ ਵੱਧ ਗਈ ਹੁਣ, ਪਹਿਲਾਂ ਸਲੋ ਸੀ, ਹੁਣ ਪਾਣੀ ਪੂਰਾ ਸਪੀਡ ਤੇ ਹੋ ਗਿਆ।
ਨਹੀਂ, ਹੁਣ ਦੇਖ ਹੀ ਰਹੇ ਆ ਵੀ ਬੰਨ ਕਿੱਧਰ ਨੂੰ ਜਾਊਗਾ। ਇਹੀ ਦੇਖ ਰਹੇ ਇਹ ਲਾਈਵ ਨਾ ਹੋਵੋ ਤੇ ਲੋਕਾਂ ਦਾ ਸੀਨ ਖਤਮ ਕਰਾਂ ਤੇ
ਹੂੰ, ਹਾਂ ਹਾਂ
ਲੋਕਾਂ ਦਾ ਮਾੜੇ ਮੋਟੇ ਜਾ ਕੇ
ਪਾਣੀ ਵੀ ਰੱਖ ਲਵੇ ਆਪਦੇ।
ਦੋ ਹਜ਼ਾਰ ਬੰਦਾ ਦੇਖ ਰਿਹਾ, ਪਿੰਡ ਹੀ ਦੇਖਦਾ।
ਐ ਕੌਣ ਆ ਬਾਬੇ?
ਹਾਂ, ਕਿਹੜਾ ਸੀ? ਮੈਂ ਤੂੰ ਉਧਰ ਨੂੰ ਵੀ ਆਇਆ, ਕਿਹੜਾ ਲੈਣੇ ਆ
ਆਹੋ,
ਆ ਇਹ ਕਾਹਦੀ ਬਦਮਾਸ਼ੀ ਯਾਰ, ਜੇ ਭੈਣ ਚੋ ਇੱਕ ਪਿੰਡ ਨੂੰ ਆਪਾਂ ਉਹ ਕਰ ਰਹੇ ਆ,
ਹੈ? ਉਹ ਆਇਆ ਉਧਰ ਨੂੰ ਦੇਖਦਾ, ਉਹ ਆਇਆ ਦੇਖ ਲੈ, ਆਇਆ।
ਪਿੰਡਾਂ ਨੂੰ ਡੁਬੋਣ ਲੱਗ ਰਹੇ ਆ।
ਪਿੰਡ ਡਬੋਣ ਲੱਗ ਰਹੇ ਆ ਤੁਸੀਂ, ਉੱਪਰ ਤੁਸੀਂ ਬਦਮਾਸ਼ੀ ਕਰਦੇ ਆ।
ਚੰਨ ਚੰਨ ਨਾ ਪਾ ਰਹੇ ਆ ਕਿਸੇ ਨੂੰ ਤੇ ਤੁਸੀਂ ਭੈਣ ਚੋ ਸਿਰ ਤੇ ਚੜੀ ਜਾਂਦੇ ਤੁਸੀਂ।
ਮਾੜੇ ਮੋਟੇ ਆਪਦਾ ਕੋਈ ਆਪਦਾ ਮਾਲ ਪਸ਼ੂ ਸਾਂਭੂਗਾ।
ਆਹ ਕੋਈ ਸਮਾਨ ਵੀ ਨਾ ਚੜਾਵੇ ਕੋਈ ਭੈਣ ਚੋ ਕੋਠੇ ਤੇ ਆਪਣਾ।
ਦੱਸ।
ਨੁਕਸਾਨ ਕਿਹੜਾ ਤੇਰਾ ਕਰਤਾ ਇਹਨੇ?
ਤੇ ਸਾਂਭੇ ਤਾਂ ਹੈ ਨਹੀਂ ਜਦੋਂ ਨੁਕਸਾਨ ਹੋਣ ਤੇ ਆਇਆ ਨਹੀਂ।
ਉਹ ਯਾਰ ਇੱਥੇ ਉਹੀ ਆ ਨਾ ਧਰਮ ਦੇ।
ਨਹੀਂ, ਇਹਨੂੰ ਏਦਾਂ ਕਹੀ, ਜੇ ਪੈਰ 'ਚ ਪਾਣੀ ਵੜਿਆ ਜਦੇ ਵੀ ਨਾ ਕਹੀ ਵੀ ਲੋਕਾਂ ਨੂੰ ਪਾਣੀ ਆ ਗਿਆ,
ਹਾਂ,
ਆ
ਫੇਰ ਵੀ ਨਾ ਚੁੱਪ ਕਰਕੇ ਬੈਠੇ ਰਹੋ ਫਿਰ।
ਬੰਦਾ ਕਿਹੜਾ ਹੈ ਭਾਜੀ?
ਨੁਕਸਾਨ ਹੋ ਜੂਗਾ ਇਹ ਨੁਕਸਾਨ। ਆਹ ਸਪੀਡ ਪੈਣ ਲੱਗੀ ਪਾਣੀ ਦੀ,
ਮਾਰੀ ਤਾਂ ਬੜੀ ਬੈਟਰੀ।
ਵੀਡੀਓ ਕਿੰਨੀ ਬਣੀ ਇੱਧਰ?
ਪਾਣੀ ਸਪੀਡ ਹੋ ਗਈ। ਆਹ ਤਾਂ ਪਾਣੀ ਦਾ ਘੇਰਾ ਪੈਣ ਲੱਗ ਗਿਆ।
ਹੱਥੋਂ ਵੀ ਪੈਣ ਲੱਗ
ਆਹ ਆਹ ਘੇਰਾ ਪੈਣ ਲੱਗ ਗਿਆ।
ਆਹ ਬੈਟਰੀ ਮਾਰੋ ਸੋਹਣੂ,
ਪਾਣੀ ਵਧ ਗਿਆ ਆਪਣੇ,
ਆਹ ਬੈਟਰੀ ਮਾਰੋ ਸੋਹਣੂ।
ਪਾਣੀ ਵਧ ਗਿਆ ਆਪਣੇ ਬਹੁਤ, ਪਾਣੀ ਵਧ ਗਿਆ, ਝੱਗ ਬਹੁਤ ਆਉਣ ਲੱਗ ਗਿਆ,
ਪਾਣੀ ਸਿੱਧਾ ਜਾ ਰਿਹਾ ਨਾ
ਵੀਰੇ ਪਾਣੀ ਉਹਨਾਂ ਨੇ ਛੱਡਿਆ ਪੰਤਾਲੀ ਹਜ਼ਾਰ ਕਿਊਸਕ ਪਾਣੀ ਛੱਡਿਆ।
ਪਾਣੀ ਵਧ ਗਿਆ।
ਭਾਈ ਯਾਰ, ਇੱਥੋਂ ਦੇ ਜਿਹੜੇ ਪਿੰਡ ਵਾਲੇ ਜਿਹੜੇ ਲੋਕ ਨੇ, ਉਹ ਆਪਣੇ ਬੰਦੇ ਲਾਈਵ ਚਲਾਇਓ, ਕਹਿੰਦੇ ਬੰਦ ਨਾ ਕਰੋ, ਪਰ ਕਈ ਬੰਦੇ ਇੱਥੇ ਕਹਿ ਰਹੇ ਕਿ ਲਾਈਵ ਬੰਦ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ। ਤੇ ਆਪਾਂ ਤੁਹਾਨੂੰ ਵੀਡੀਓ ਪਾ ਦਿੰਦੇ ਆ ਤੁਹਾਨੂੰ ਹੁਣ ਥੋੜ੍ਹੀਆਂ ਜਿਹੀ ਹੋਰ, ਤੇ ਆਪਾਂ ਲਾਈਵ ਇੱਥੇ ਬੰਦ ਕਰਨ ਲੱਗੇ ਆ, ਕਿਉਂਕਿ ਇੱਥੇ ਕੁਝ ਧਰਮ ਦੇ ਠੇਕੇਦਾਰ ਤੇ ਕੁਝ ਪਿੰਡਾਂ ਠੇਕੇਦਾਰ ਨੇ, ਇੱਥੇ ਕੁਝ ਧਰਮ ਦੇ ਠੇਕੇਦਾਰ ਤੇ ਕੁਝ ਪਿੰਡਾਂ ਠੇਕੇਦਾਰ ਨੇ। ਤੇ ਬਾਈ ਆ ਆਪਣੇ ਨਾਲ ਆ ਸਾਰੇ ਪਿੰਡ ਦੇ ਬਾਈ, ਕਹਿੰਦੇ ਕਹਿੰਦੇ ਕੋਈ ਚੱਕਰ ਨਹੀਂ, ਬਟ ਲਾਈਵ ਤੇ ਅ, ਦਿਖਾਣੇ ਤੁਹਾਨੂੰ ਤੁਹਾਨੂੰ ਹੋਰ ਤੁਹਾਨੂੰ ਅਪਡੇਟ ਜੋ ਵੀ ਇੱਥੋਂ ਦੀ।